ਸਾਡੇ ਪਿੰਡ ਗਰਾਊਂਡ ਦੀ ਸਰਕਾਰੀ ਮਿਣਤੀ ਹੋਣੀ ਆ ਜੀ ਸਿਆਮਲਾਟ ਦੀ। ਅੱਗੇ ਦੇਖਦੇ ਆ ਕੀ ਬਣਦਾ। ਇੱਥੋਂ ਠੱਡਾ ਚੱਕਣਾ ਜਾਣੀ ਕਿ ਹੈ।
ਨਾ, ਸਾਰੇ ਉਧਰੋਂ ਚੱਕਿਆ ਸੀ ਹੁੰਦਾ ਉਹ ਜਿਹੜਾ।
ਇਹ ਸਰਪੰਚ ਸਾਹਿਬ ਦਾ ਸ਼ਲਾਘਾਯੋਗ ਕਦਮ ਆ ਜੀ ਸਾਡੇ ਦਾ। ਅੱਜ ਸਾਡੇ ਪਿੰਡ ਜੀ ਸਰਕਾਰੀ ਸਿਆਮਲਾਟ ਦੀ ਮਿਣਤੀ ਹੋ ਰਹੀ ਆ। ਇਹ ਜਗ੍ਹਾ ਸਕੂਲ ਉਹਦੇ ਵਾਸਤੇ, ਗਰਾਊਂਡ ਵਾਸਤੇ ਛੱਡੀ ਹੋਈ ਆ। ਮਿਣਤੀ ਕਰਾ ਕੇ ਉਹ ਤੋਂ ਬਾਅਦ ਇੱਥੇ ਬਾਊਂਡਰੀ ਕਰਨੀ ਆ ਜੀ। ਹੁਣ ਦੇਖਦੇ ਆ ਕਿਹਦੇ ਕਿਨੀ ਨਿਕਲਦਾ ਥਾਂ ਮਾੜਾ ਮੋਟਾ ਕਪੂਰ ਆਈ ਆ। ਕਿਉਂ ਤਾਏ, ਵਧੂ ਥਾਂ ਮਾੜਾ ਮੋਟਾ ਉਰਾਂ ਪਰਾਂ?
ਬਈ ਹੁਣ ਰੱਬ ਜਾਣੇ।
ਹੂੰ।
ਆ ਇਹਨਾਂ ਨੂੰ ਪਤਾ ਹੋਊ।
ਕਿਹਨਾਂ ਨੂੰ?
ਜਿਹੜੇ ਆਪ।
ਇਹਦੇ ਨਾਲ ਹੀ ਕਰਦੇ ਨੇ ਆ ਇਹਦੇ ਯੰਤਰ ਜੇ ਨਾਲ। ਇਹ ਉਹ ਆ ਗਿਆ, ਇਹ ਤਾਂ ਬਹੁਤ ਦੂਰ ਵਗ ਗਿਆ ਕੰਮ। ਇੱਕ ਕਿਆਰਾ ਦਾ ਹੋ ਗਿਆ। ਲਓ ਜੀ, ਇੱਥੇ ਆ ਗਿਆ ਇੱਕ ਠੱਡਾ ਤਾਂ।
ਇਹ ਫਿਰ ਇੱਧਰ ਵੱਧ ਗਈ ਜ਼ਿਆਦਾ।
ਕਿੱਧਰ ਨੂੰ?
ਹਾਂ, ਇੱਧਰ।
ਹੋਊ ਕੋਈ ਗੱਲਬਾਤ। ਇਹ ਦੋ ਕਿੱਲੇ ਜ਼ਮੀਨ ਜੀ ਗਰਾਊਂਡ ਵਾਸਤੇ ਛੱਡੀ ਵੀ ਆ। ਇੱਥੇ ਜਵਾਕਾਂ ਵਾਸਤੇ ਟਰੈਕ ਟਰੁਕ ਬਣਾਉਣਾ ਹੁਣ ਬਾਊਂਡਰੀ ਵਾਲ ਹੋ ਕੇ, ਉਹ ਤੋਂ ਬਾਅਦ ਅੱਗੇ ਕੰਮ ਚੱਲੂਗਾ। ਗਰਾਊਂਡ ਦਾ ਫਾਇਦਾ ਹੀ ਆ, ਜਵਾਕ ਨਸ਼ੇ ਪੱਤੇ ਤੋਂ ਬਚੇ ਰਹਿੰਦੇ ਨੇ। ਸਰੀਰ ਦੀ ਕਸਰਤ ਹੋ ਜਾਂਦੀ ਆ। ਲਓ ਜੀ, ਇੱਕ ਠੱਡਾ ਆ ਗਿਆ। ਇੱਥੋਂ ਇੰਨੀ ਅੰਦਰ ਆਉਂਦੀ ਹੈ ਜ਼ਮੀਨ। ਗਰਾਊਂਡ ਵੱਧ ਰਿਹਾ ਇੱਧਰ ਨੂੰ। ਬਾਕੀ ਅਗਲੀ ਵੱਟ ਆ ਜਿਹੜੀ, ਉਹ ਅਗਲਾ ਠੱਡਾ ਸਹੀ ਆਇਆ। ਆਹ ਠੱਡਾ ਤਾਂ ਸਹੀ ਆ ਗਿਆ ਤਾਂ ਇਹ ਹੈ। ਆਹ ਠੱਡਾ ਸਹੀ ਆਇਆ ਜੀ। ਉੱਥੋਂ ਜਾ ਕੇ ਥੋੜੀ ਜਿਹੀ ਅੰਦਰ ਆ ਗਈ। ਥੋੜਾ ਹੀ ਥਾਂ ਆਉਂਦਾ ਕਰਮਕ।
ਇੱਕ ਕਰਮ ਜਗ੍ਹਾ ਵੱਧਦੀ ਆ ਗੱਬੋਂ ਜੇ ਜਾ ਕੇ, ਜਗ੍ਹਾ ਤਾਂ ਥੋੜ੍ਹੀ ਉਹ ਉੱਤਰ ਰਹੀ ਆ ਖੇਤਾਂ 'ਚ, ਇੰਨੀ ਕੋਈ ਜ਼ਿਆਦਾ ਨਹੀਂ। ਆ ਪਰਾਲੀ ਵਾਲੀਆਂ ਗੱਠਾਂ ਪਈਆਂ ਨੇ, ਇਹ ਹੁਣ ਚੱਕੀਆਂ ਜਾ ਰਹੀਆਂ ਨੇ। ਇਹ ਤੋਂ ਬਾਅਦ ਗਰਾਊਂਡ ਵਿਹਲਾ ਹੋ ਜਾਊਗਾ। ਇੱਟ ਪਈ ਆ ਜੀ, ਆ ਇੱਟਾਂ ਨਾਲ ਦੀ ਨਾਲ ਬਾਉਂਡਰੀ ਵਾਲ ਕਰ ਦੇਣੀ ਆ, ਇੱਥੇ ਨੀਵਾਂ ਭਰ ਦੇਣੀਆਂ ਨੇ। ਹਾਂ ਪਿੰਦਰ, ਕਿੱਥੇ ਆ ਗਈ? ਆ ਨਹੀਂ, ਇੱਥੇ ਖੜ ਕੇ ਦੱਸ ਵਿੱਚ ਜਾ ਕੇ ਵੀ ਇੱਥੇ ਆ ਗਈ। ਇੱਕ ਕਰਮ,
ਕਰਮੇ ਆ ਗਈ
ਇੱਕ ਕਰਮ ਕਿਥੋਂ ਆ? ਆ ਗਿਆ ਸਾਡਾ।
ਕਰਮੇ ਕੇ ਆ ਬਸ।
ਹੋਰ ਤਾਂ ਇਹ ਠੀਕ ਠਾਕ?
ਠੀਕ ਆ ਓਏ।
ਸਿਆਮ ਲਾਟ ਸਭ ਸਭ ਦੇ ਆਉਂਦੀ ਆ, ਇਹੀ ਜੀ ਗੱਲ ਨਹੀਂ। ਇੱਥੋਂ ਤਾਂ ਥੋੜੀ ਓ ਆਈ ਆ ਜਮੀ, ਅੱਧਾ ਕੁ ਕਰਮ ਆ ਹਨਾ।
ਹੂੰ
ਇਸ ਜਗ੍ਹਾ ਇੱਧਰ ਜਗ੍ਹਾ ਬਹੁਤ ਘੱਟ ਆਈ ਆ।
ਇੰਨੀ ਕੁ ਤਾਂ ਫਿਰ ਬਾਕੀ ਕੀ ਆ ਨਾ, ਉਹ ਥੋੜੀ ਥੋੜੀ ਜਾਂਦੀ ਆ, ਪਾਣੀ ਚੱਲਦੇ ਨੇ।
ਇੰਨੀ ਕੁ ਤਾਂ ਇੰਨੇ ਟਾਈਮ ਚੋਂ ਹੀ ਮਾੜੀ ਮੋਟੀ ਜਾਂ ਬੇਲੀ ਚੀਜ਼ ਪਈ ਹੁੰਦੀ ਆ, ਘੜੀ ਜਾਂਦੀ ਆ। ਜੇ ਤਾਂ ਉੱਧਰ ਕੋਈ ਵਾਹੁੰਦਾ ਹੋਵੇ ਫਿਰ ਚੱਲ ਜਾਂਦਾ ਕੰਮ।
ਹਾਂ, ਫੇਰ ਜਾ ਕੇ
ਇਹ ਤਾਂ ਤਕਰੀਬਨ ਪੂਰੀ ਓ ਆ।
ਇਹਦਾ ਪੂਰੀ ਹੋ ਜਾਣਾ।
ਆਹ ਦੇ ਆਹ ਤਾਂ ਜਮਾ ਹੀ ਲੈ, ਇਹ ਤਾਂ ਆਈ ਓ ਨਹੀਂ ਸਗਾ ਤੇ ਅਗਲੇ ਦਾ ਖੇਤ ਆਉਂਦਾ ਮਾੜਾ ਜਿਹਾ ਅੱਧਾ ਫੁੱਟ। ਲਓ ਜੀ, ਜਮਾ ਸਹੀ। ਇਹ ਟਮਾਣਿਆਂ ਦਾ ਥਾਂ ਆ ਗਿਆ।
ਇਹਨੂੰ ਹੁਣ ਖੱਡਾ ਕਰ ਦੂਗੇ।
ਆਉਂਦੇ ਨੇ ਬੰਦੇ ਮੰਗਰ, ਉਹ ਕਰਦੇ ਬੁਰਜੀਆਂ ਕੱਢਦੇ, ਉਹ ਉਹ ਪਰਾਂ ਪਿੱਛੇ ਰਹਿ ਗਏ, ਕੱਢਦੇ ਨੇ ਉੱਧਰ। ਇਹ ਠੱਡਾ ਆ ਗਿਆ ਜੀ ਇੱਥੇ ਉੱਪਰ ਆ। ਗੰਦਲ ਖਾਏਗਾ?
ਇਹ ਗੱਲ ਸਵਾਦ ਲੱਗਦੀ।
ਇਹ ਤਾਂ ਇੱਧਰ ਤਾਂ ਮੰਨ ਲਾ ਪੂਰੀ ਓ ਆ ਜਮਾ ਹਨਾ। ਜਾਂ ਉਰੇ ਆ ਕੇ ਆਇਆ ਥੋੜਾ ਜਿਹਾ।
ਨਹੀਂ ਨਹੀਂ, ਕੋਈ ਨਹੀਂ ਮੈਨੇਜਰ ਸਾਹਿਬ, ਮੈਂ ਆ ਮੈਂ ਜਾਣਾ ਤਾਂ ਹੁਣ ਵੀ ਉੱਧਰ ਹੀ ਹੈ ਤੇ ਕੱਲ ਨੂੰ ਮੈਂ
ਉਹ ਤੋਂ ਐ ਟੇਢੀ ਜਿਹੀ ਆਉਂਦੀ ਨਹੀਂ, ਇਹ ਟੇਢੀ ਆਉਂਦੀ ਥੋੜੀ ਜਿਹੀ, ਨਹੀਂ ਟੇਢੀ ਜਿਹੀ ਆਉਂਦੀ ਹੈ।
ਹਾਂ, ਹੋਰ ਉੱਥੇ ਕੁ ਤੱਕ, ਅੱਧੇ ਕੁ ਤੱਕ। ਹੂੰ
ਅੱਧਾ ਕਰਮਾ
ਉਰੇ ਤਾਂ ਇੱਥੇ ਕੁ ਤੱਕ ਆ।
ਟੇਢੀ ਜਿਹੀ ਹੋਊ ਵੀ ਹੈ।
ਹੂੰ ਇੱਕ ਕਿੱਲੇ ਦੀ ਵਾਹੀ ਆ ਬਸ, ਗਾਹਾਂ ਫਿਰ ਇੱਧਰ ਵਿੱਚ ਨੂੰ ਆਊਗਾ।
ਕੱਟਵੀਂ ਜੀ ਆ।
ਹੂੰ
ਫੇਰ ਤਾਂ ਯਾਰ ਉਰੇ ਮੰਨ ਲਾ ਐ ਤੀ ਹਨਾ, ਸਭ ਨੂੰ ਇਹ ਲੱਗਦਾ ਤੀ, ਆਪਾਂ ਨੂੰ ਵੀ ਵਿੱਚ ਕਈ ਬੰਦਿਆਂ ਨੂੰ ਜਿਹਨੂੰ ਨਹੀਂ ਪਤਾ ਵੀ ਇੱਧਰ ਜ਼ਿਆਦੇ ਆਊ, ਬਾਹੀ ਜ਼ਿਆਦੇ ਇਹਦੀ ਲੱਗਦੀ।
ਉਹ ਯਾਰ ਅਸਲ ਤਾਂ ਇਹ ਲਾਈਨ ਸਹੀ ਆ, ਇਹਦੀ ਬਜਾਏ ਗਾਹਾਂ ਸਿੱਧੀ ਜਾਣੇ ਆ।
ਹੂੰ
ਜੇ ਹੁਣ ਦੇਖਦੇ ਆ ਉਧਰਲੀ ਬਾਹੀ ਕੁਲਦੀਪ ਨਾਲ ਹੀ, ਫਿਰ ਤਾਂ ਅੱਧਾ ਘੇਰਾ ਆਉਂਦਾ।
ਹੂੰ ਫਿਰ ਤਾਂ ਜ਼ਿਆਦੇ ਆਉਂਦਾ।
ਹਾਂ,
ਤਕਰੀਬਨ ਸਹੀ ਉਹ ਨਿਕਲੀ ਆ, ਥੋੜਾ ਜਿਹਾ ਹੀ ਫਰਕ ਪੈਂਦਾ ਹਨਾ।
ਕੋਈ ਫਰਕ ਤੇ ਇੰਨਾ ਨਹੀਂ। ਹੁਣ ਨਿਕਲਦੀ ਸੀ ਜੇ ਇਹਨੂੰ ਦੇਖਦੇ ਤਾਂ ਉਹ ਉੱਧਰ ਨੂੰ ਜਾਂਦੇ ਨੇ, ਕੁਲਦੀਪ ਨਹੀਂ ਹੇਠਾਂ ਉਤਰਦੇ ਨੇ।
ਕੁਲਦੀਪ ਹੁਣੀ ਹੇਠਾਂ ਉਤਰਦੇ ਨੇ ਉੱਥੇ ਜਾ ਕੇ ਹਨਾ।
ਹਾਂ, ਸਾਫ ਹੀ ਉਤਰਦੇ ਨੇ ਉਰੇ।
ਇਹਦਾ ਕਿੱਲਿਆਂ ਦੀਆਂ ਬਾਹੀਆਂ ਸਿੱਧੀਆਂ ਨੇ।
ਹੂੰ
ਐਂਗਲ ਉਰੇ ਉਹ ਨੈੱਟ ਲਾਇਆ ਹੋਇਆ ਹੁੰਦਾ ਸੀ ਬਾਲ ਜਾਣ ਤੋਂ, ਉੱਤੋਂ ਤੋੜ ਤੋੜ ਲੈ ਗਏ। ਲੈ।
ਕੁਛ ਨਹੀਂ, ਉੱਥੇ ਹੀ ਆ ਮਾੜਾ ਜਿਹਾ ਬਸ ਉਹ ਟੇਢਾ।
ਇੰਨਾ ਕੁ ਤਾਂ ਯਾਰ ਉਹੀ ਉਹ ਹੋ ਜਾਂਦਾ ਜਦੋਂ ਚੀਜ਼ ਚੱਲਦੀ ਨਹੀਂ ਹੁੰਦੀ। ਬਾਕੀ ਨੀਵੇਂ ਥਾਂ ਚੋਂ ਬੰਦਾ ਮਾੜਾ ਮੋਟਾ ਖੱਬਲ ਤਾਰਦਾ ਜਦ ਘਟੀ ਜਾਂਦੀ ਹੈ ਕਿ ਨਹੀਂ। ਹੁਣ ਜਦ ਕੇਰਾਂ ਕੋਟ ਹੋ ਗਿਆ ਫਿਰ ਫਿਰ ਕੰਮੇ ਮੁੱਕ ਜੂ, ਵਧੀਆ ਗਰਾਊਂਡ ਦੀ ਉਹ ਬਣ ਜੂ। ਲਓ ਵੀ ਅੱਜ ਦੀ ਜਿਹੜੀ ਮਿਣਤੀ ਹੈ ਇਹ ਬਿਨਾਂ ਕਿਸੇ ਲੜਾਈ ਝਗੜੇ ਤੋਂ ਕਾਮਯਾਬ ਰਹੀ। ਥੋੜ੍ਹੀ ਥੋੜ੍ਹੀ ਜ਼ਮੀਨ ਨਿਕਲੀ ਆ, ਕੋਈ ਜ਼ਿਆਦਾ ਨਹੀਂ। ਇਹ ਤਾਂ ਵੈਸੇ ਛੱਡਣੀ ਵੀ ਚਾਹੀਦੀ ਆ, ਗਰਾਊਂਡ ਦੀ ਉਹ ਜ਼ਮੀਨ ਆ, ਜਵਾਕਾਂ ਦੇ ਵਾਸਤੇ ਖੇਡਣ ਖੁੱਡਣ ਨੂੰ ਗਰਾਊਂਡ ਬਣ ਜਾਣਗੇ। ਤੀ ਤੋਂ ਮਿਣਤੀ ਤੋਂ ਬਾਅਦ ਆਪਾਂ ਆ ਗਏ ਸਮਾਧੀ ਬਾਬਿਆਂ ਦੇ। ਅੱਜ ਭੋਗ ਸੀਗਾ ਆਪਣਾ ਵੀ ਉਰੇ, ਬਾਕੀ ਹੋਰ ਸੰਗਤਾਂ ਦੇ ਭੋਗ ਨੇ ਉਰੇ, ਲੋਕ ਸੁੱਖਾਂ ਵਾਰਾਂ ਦੇਣ ਆਉਂਦੇ ਨੇ। ਭੋਗ ਲੱਗਣ ਤੋਂ ਬਾਅਦ ਫਿਰ ਪ੍ਰਸ਼ਾਦਾ ਪਾਣੀ ਚੱਲਦਾ। ਬਾਬਿਆਂ 'ਚ ਬਹੁਤ ਸ਼ਕਤੀ ਆ, ਜਿਉਂਦੇ ਸਮਾਏ ਵੇ ਨੇ ਇਹ ਸਮਾਜ 'ਚ। ਲਓ ਜੀ, ਅਸੀਂ ਲੰਗਰ ਛਕਣ ਤੋਂ ਬਾਅਦ ਹੁਣ ਪਿੰਡ ਨੂੰ ਚਾਲੇ ਪਾਤੇ ਨੇ। ਹੁਣ ਜਾ ਕੇ ਆ ਗਏ ਲਖਵੀਰ ਸਿੰਘ ਲੱਖੇ ਦੀ ਚੱਕੀ ਤੇ। ਹਾਂ ਲੱਖੇ,
ਹਾਂ ਜੀ ਹਾਂ।
ਅੱਖਾਂ ਦੀ ਸਫਾਈ ਹੋ ਜਾਂਦੀ ਆ?
ਹਾਂ, ਫੁੱਲ ਹੋ ਜਾਂਦੀ।
ਕੜੱਤਣ ਹੁੰਦੀ ਆ ਇਹਦੇ ਚ ਹਨਾ। ਗੋਪੀ ਆਪਣਾ ਮਿੱਤਰ। ਅੱਖਾਂ ਜੀਆਂ ਕਾਹਤੋਂ ਬੰਦ ਕਰਦਾ ਓਏ? ਉਹ ਲੱਖੇ ਕੜੱਤਣਾ ਕਿਵੇਂ ਕਹਾਣੀ ਕਿਵੇਂ ਗਿੱਲ ਪਾਤਾ ਮਾਲ? ਚੌਥੀ ਗਿੱਲ। ਹੁਣ ਤਾਂ ਥੋੜਾ ਹੀ ਤੇਲ ਨਿਕਲੂ ਫਿਰ। ਕੈ ਕਿਲੋ ਕਹਾਣੀ ਤੀ ਗੋਪੀ? ਕਿੰਨੀ ਕਹਾਣੀ ਤੀ ਲੱਖੇ?
ਚੌਂਤੀ ਕਿਲੋ।
ਚੌਂਤੀ, ਗਿਆਰਾਂ ਕਿਲੋ ਤੇਲ ਨਿਕਲੂ।
ਨਾ, ਪੁਰਾਣੀ ਆ।
ਨਾ, ਬੱਤੀ, ਗਿਆਰਾਂ ਕਿੰਨਿਆਂ ਨਿਕਲੂ?
ਇਹ ਤਾਂ ਪਿਛਲੇ ਸਾਲ ਦੀ ਆ, ਪਿਛਲੇ ਸਾਲ ਤੋਂ ਪੁਰਾਣੀ ਤੇ ਪੁਰਾਣੀ।
ਵਧੀਆ ਤੇਲ ਨਿਕਲੂ।
ਵਧੀਆ ਤੇਲ ਨਿਕਲੂ ਨਾ।
ਆਹ ਦੇਖ ਲਓ, ਸਿਆਣਾ ਬਿਆਣਾ ਜਵਾਕਾਂ ਦੀ ਪੜ੍ਹਾਈ ਕਰ ਰਿਹਾ। ਦੇਖਿਓ ਇਹ ਹ- ਇਹ ਆਓ ਲੈ ਬਾ ਕਰਤਾ ਕੰਮ ਬਾ ਠੀਕ ਆ। ਉਹ ਰਹਿਣ ਦੋ, ਇਹਦੇ ਨਾਲ ਨਾ ਖੇਡੋ ਓਏ।